ਸਿੱਖੀ ਸਾਡੇ ਤੋਂ ਹੈ ਹਰ ਧੀ ਇੱਕ ਦਿਨ ਆਪਣਾ ਪਰਿਵਾਰ ਬਸਾਏਗੀ ਮਾਂ ਬਣੇਗੀ ਜਿਹੜੀ ਮਾਂ ਸਿੱਖੀ ਸੰਭੇਗੀ ਉਹਦੇ ਕੁੱਖ ਤੋਂ ਜਿਹੜਾ ਬੱਜਾ ਜੰਮੇਗਾ ਉਹ ਆਟੋਮੈਟਿਕਲੀ ਗੁਰੂ ਦਾ ਸਿੱਖ ਹੋਗਾ ਉਹ ਕਹਿੰਦੇ ਆ ਕਿ ਬਾਣੀ 'ਚ ਲਿਖਿਆ ਹੈ ਜਿਹੜੀ ਸਭ ਤੋਂ ਸਭ ਤੋਂ ਭੈੜੀ ਜੂਨ ਹੈ ਉਹ ਹੈ ਜਿਹੜੀ ਅਸੀਂ ਢੱਡਚ ਕਰਦੇ ਆਂ ਅਸੀਂ ਅਗ ਵਿੱਚ ਹੁੰਨੇ ਆ ਅਗ ਵਿੱਚ ਹੁੰਨਿਆ ਤੇ ਪੁੱਠੇ ਲਟਕੇ ਹੁੰਨੇ ਆ ਪਰ ਤਾਂ ਵੀ ਇਹ ਜਿਹੜੀ ਜਿੰਦ ਹੈ ਨਾ ਇਹ ਵਾਇਗਰੂ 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 ਕਰਦੀ ਰਹਦੀ ਸ્વાસ ਗਰਜਦੀ ਹੈ ਪਰ ਜਿਵੇਂ ਇਹ ਬਾਹਰ ਆਂਦੀ ਹੈ ਇਹਨੂੰ ਹਰ ਪਾਸੋਂ ਮਾਇਆ ਘੇਰ ਲੈਂਦੀ ਹੈ ਹਰ ਤਰੀਕ ਸੋਰੀ ਹਰ ਤਰੀਕੇ ਦੀ ਮਮਤਾ ਲੋਭ ਭੁੱਖ ਦੁੱਧ ਦਾ ਸਵਾਦ ਰਸ ਵਡੇ ਹੁੰਦੇ ਹੁੰਦੇ ਕਈ ਤਰੀਕੇ ਦੀ ਮਾਇਆ ਆ ਜਾਂਦੀ ਹੈ ਜਿਹੜੀ ਸਾਨੂੰ ਉਹਦੇ ਨਾਲ ਕਨੈਕਸ਼ਨ ਕਰਨ ਚ ਤੋੜਦੀ ਹੈ ਪਰ ਜੇ ਮਾਂ ਸੰਭਲੇਗੀ ਨਾ ਤਾਂ ਸਭ ਕੁਝ ਸੰਭਲ ਜਾਏਗਾ ਤਾਂ ਜੇ ਮਾਂ ਨੇ ਸੰਭਲਿਆ ਨਾ ਸਭ ਕੁਝ ਸੰਭਲਿਆ ਅਸੀਂ ਆਪ ਐ ਸੰਭ ਕੇ ਰੱਖਣਾ ਹੈ ਜਿਹੜੇ ਸਾਡੇ ਕੇਸ ਹੈ ਨਾ ਰੋਮ ਹੈ ਇਹਨਾਂ ਨੂੰ ਕਤਲ ਨਹੀਂ ਕਰਾਣਾ ਕੋਈ ਵਾਲ ਸਟ੍ਰੇਟ ਕਰਾਣ ਦੀ ਲੋੜ ਨਹੀਂ ਕਿਸੇ ਚੀਜ਼ ਦੀ ਲੋੜ ਨਹੀਂ ਰੱਬ ਨੇ ਇਦਾਂ ਹੀ ਬਹੁਤ ਸੋਹਣਾ ਬਣਾਇਆ ਔਰ ਜਿਵੇਂ ਉਹਨੇ ਬਣਾਇਆ ਨਾ ਉਹੀ ਅਸਲੀ ਸੁੰਦਰਤਾ ਹੈ ਭਾਵੇਂ ਜਿੰਨਾ ਮਰਨੀ ਮਰਜ਼ੀ ਨਿਖਾਰ ਲੋ ਚਾਰ ਦਿਨ ਬਾਅਦ ਕਰ ਗ੍ਰੋਥ ਆ ਜਾਂਦੀ ਕਿੰ ਕੀ ਕਰੋਗੇ ਫਿਰ ਵਾਪਸ ਜਾਓਗੇ ਪਰ ਕਿੰਨੇ ਕੋ ਹੈਲਥ ਹਜ਼ਰਡਸ ਹੈ ਉਹਦੇ ਨਾਲ ਕਿੰਨੇ ਕੋ ਡੈਮੇਜਸ ਹੈ 30